Punjab ਸਰਕਾਰ ਵੱਲੋਂ ਸਰਦਾਰ ਬਲਦੀਪ ਸਿੰਘ ਸੈਣੀ ਨੂੰ ਚੇਅਰਮੈਨ, ਮਾਰਕੀਟ ਕਮੇਟੀ Garhshankar ਨਿਯੁਕਤ ਕੀਤੇ ਜਾਣ ਤੇ ਸਰਦਾਰ ਜੈ ਕ੍ਰਿਸ਼ਨ ਸਿੰਘ ਰੋੜੀ, ਹਲਕਾ ਵਿਧਾਇਕ Garhshankar ਅਤੇ ਡਿਪਟੀ ਸਪੀਕਰ Punjab ਵਿਧਾਨ ਸਭਾ ਦੀ ਅਗਵਾਈ ਵਿੱਚ ਹਲਕਾ Garhshankar ਵਿਖੇ ਵੱਡੇ ਪੱਧਰ ਤੇ ਸਨਮਾਨ ਸਮਾਰੋਹ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਹਲਕਾ Garhshankar ਦੇ ਲੋਕਾਂ ਵੱਲੋਂ ਜੈ ਕ੍ਰਿਸ਼ਨ ਸਿੰਘ ਰੋੜੀ, ਡਿਪਟੀ ਸਪੀਕਰ ਅਤੇ ਮਾਰਕੀਟ ਕਮੇਟੀ Garhshankar ਦੇ ਨਵੇਂ ਬਣੇ ਚੇਅਰਮੈਨ ਸਰਦਾਰ ਬਲਦੀਪ ਸਿੰਘ ਸੈਣੀ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਡਿਪਟੀ ਸਪੀਕਰ ਰੋੜੀ ਨੇ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ Punjab ਦਾ ਵਿਸ਼ੇਸ਼ ਧੰਨਵਾਦ ਕਰਦਿਆਂ ਕਿਹਾ ਕਿ Punjab ਸਰਕਾਰ Punjab ਦੀ ਤਰੱਕੀ ਲਈ ਲਗਾਤਾਰ ਕੰਮ ਕਰ ਰਹੀ ਹੈ ਅਤੇ ਅੱਗੇ ਵੀ ਇਸੇ ਤਰ੍ਹਾਂ ਕਰਦੀ ਰਹੇਗੀ। ਉਹਨਾਂ ਕਿਹਾ ਕਿ Punjab ਸਰਕਾਰ Punjab ਦੀ ਤਰੱਕੀ ਵਿੱਚ ਯੋਗਦਾਨ ਪਾਉਣ ਵਾਲੇ ਚੰਗੀ ਸੋਚ ਵਾਲੇ ਨੌਜਵਾਨਾਂ ਦਾ ਸਵਾਗਤ ਕਰਦੀ ਹੈ।
ਨਵ ਨਿਯੁਕਤ ਮਾਰਕੀਟ ਕਮੇਟੀ ਦੇ ਚੇਅਰਮੈਨ ਬਲਦੀਪ ਸੈਣੀ ਜੀ ਔਰ ਸਾਡੇ ਜਿੰਨੇ ਵੀ ਇੱਥੇ ਵਲੰਟੀਅਰ ਸਾਥੀ, ਸਰਪੰਚ, ਪੰਚ ਸਾਹਿਬਾਨ ਆਏ ਆ, ਤੁਹਾਨੂੰ ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ, ਕਿਉਂਕਿ ਇਹ ਸਾਡੀ ਟੀਮ 'ਚ ਵਾਧਾ ਹੋਇਆ। ਸਾਥੀਓ, ਅਗਰ ਮੈਂ Garhshankar ਹਲਕੇ ਦੀ ਗੱਲ ਕਰਾਂ ਤੇ Garhshankar ਹਲਕਾ, ਮੈਨੂੰ ਲੱਗਦਾ ਕਿ ਮੈਂ ਹਮੇਸ਼ਾ ਤਾਰੀਫ ਕੀਤੀ ਆ ਜੈ ਕ੍ਰਿਸ਼ਨ ਸਿੰਘ ਰੋੜੀ ਦੀ। ਸਾਡੇ ਜ਼ਿਲ੍ਹੇ ਦੇ ਜਿੰਨੇ ਵੀ ਵਿਧਾਇਕ ਨੇ, ਸਾਰੇ ਆਪਣੇ ਆਪਣੇ ਹਲਕਿਆਂ 'ਚ ਵਿਚਰਦੇ ਨੇ, ਪਰ ਇਹ ਸਾਡੇ ਇੱਕੋ ਇੱਕ ਐਸੇ ਵਿਧਾਇਕ ਨੇ ਜਿਹੜੇ ਹਰ ਪਿੰਡ, ਹਰ ਗਲੀ ਤੇ ਹਰ ਬੰਦੇ ਦੇ ਨਾਲ ਜੁੜੇ ਹੋਏ ਆ। ਸਭ ਤੋਂ ਪਹਿਲਾਂ ਤੇ ਇਹਨਾਂ ਲਈ ਜ਼ੋਰਦਾਰ ਤਾੜੀਆਂ। ਇੱਥੇ ਅਸੀਂ ਕਦੇ ਵੀ ਕੁਝ ਕਰਨਾ ਹੁੰਦਾ, ਸਾਨੂੰ ਕਦੇ ਕੋਈ ਦਿੱਕਤ ਨਹੀਂ ਆਉਂਦੀ ਪਾਰਟੀ ਵੱਲੋਂ। ਦੂਸਰਾ, ਬਹੁਤ ਜ਼ੋਰਦਾਰ ਤਾੜੀਆਂ ਬਲਦੀਪ ਸੈਣੀ ਵਾਸਤੇ, ਜਿਹੜੇ ਕਿ ਜਿਨ੍ਹਾਂ ਦਾ ਅੱਜ ਪ੍ਰੋਗਰਾਮ 'ਚ ਆਪਾਂ ਸਾਰੇ ਉਹਨਾਂ ਨੂੰ ਵਧਾਈ ਦੇਣ ਲਈ, ਸ਼ੁਭਕਾਮਨਾਵਾਂ ਦੇਣ ਵਾਸਤੇ ਇਕੱਠੇ ਹੋਏ ਆ। ਸਾਥੀਓ, ਇਹ ਇੱਕ ਟੀਮ ਆ। ਜਦੋਂ ਅੱਜ ਤਾਂ ਅਸੀਂ ਸੱਤਾ 'ਚ ਆ, ਜਦੋਂ ਸੱਤਾ 'ਚ ਨਹੀਂ ਵੀ ਸੀਗੇ, ਉਦੋਂ ਵੀ ਸਾਡੇ ਇੱਥੋਂ ਦੇ ਵਿਧਾਇਕ ਰੋੜੀ ਸਾਹਿਬ ਨੇ ਤੁਹਾਡੇ ਨਾਲ ਦਿਨ ਰਾਤ ਮੋਢੇ ਨਾਲ ਮੋਢਾ ਲਾ ਕੇ ਲੋਕਾਂ ਦੇ ਕੰਮ ਕੀਤੇ, ਜਦੋਂ ਕਿ ਗਵਰਨਮੈਂਟ ਨਹੀਂ ਸੀ, ਲੇਕਿਨ ਉਹ ਫਿਰ ਵੀ ਐਮਐਲਏ ਸੀਗੇ। ਔਰ ਦੂਸਰੀ ਗੱਲ, ਤੁਸੀਂ ਸਾਰਿਆਂ ਨੇ ਵੀ ਬੜਾ ਸਾਥ ਦਿੱਤਾ। ਪਾਰਟੀ ਦੀ ਜ਼ਿਲ੍ਹੇ ਦੀ ਪ੍ਰਧਾਨ ਹੋਣ ਦੇ ਨਾਤੇ ਮੈਂ ਤੁਹਾਡੀ ਸਾਰਿਆਂ ਦੀ ਰਿਣੀ ਵੀ ਹਾਂ ਔਰ ਧੰਨਵਾਦੀ ਵੀ ਹਾਂ। ਔਰ ਬਲਦੀਪ ਸਿੰਘ ਨੂੰ ਮੈਂ ਸ਼ੁਭਕਾਮਨਾਵਾਂ ਦਿੰਦੀ ਹਾਂ ਔਰ ਨਾਲ ਹੀ ਇਹ ਆਸ ਕਰਦੀ ਹਾਂ ਕਿ ਉਹ ਐਮਐਲਏ ਸਾਹਿਬ, ਤੁਸੀਂ ਸਾਰੇ ਰਲ ਕੇ, ਕਿਉਂਕਿ ਮਾਰਕੀਟ ਕਮੇਟੀ ਜਿਹੜੀ ਆ, ਉਹਦੇ ਵਿੱਚ ਜਿੰਨੇ ਵੀ ਆੜ੍ਹਤੀਏ ਨੇ, ਜਿੰਨੀਆਂ ਵੀ ਮੰਡੀਆਂ ਨੇ, ਉਹ ਸਾਰੀਆਂ ਔਰ ਕਿਸਾਨਾਂ ਦੀਆਂ, ਆੜ੍ਹਤੀਆਂ ਦੀਆਂ, ਲੋਕਾਂ ਦੀਆਂ ਬਹੁਤ ਸਾਰੀਆਂ ਪ੍ਰੋਬਲਮਸ ਨੇ ਗਰਾਊਂਡ ਤੇ।
ਸਰਦਾਰ ਰੋੜੀ ਜੀ ਹਮੇਸ਼ਾ ਤੁਹਾਡੇ ਨਾਲ ਟੱਚ 'ਚ ਰਹਿੰਦੇ, ਸੁਣਦੇ ਵੀ ਹੈ, ਲੇਕਿਨ ਚਲੋ ਹੁਣ ਸਾਡੇ ਕੋਲ ਬਲਦੀਪ ਜੀ ਵੀ ਹੋ ਗਏ ਨਾਲ, ਤੇ ਮੈਂ ਆਸ ਕਰਦੀ ਹਾਂ ਕਿ ਉਹ ਗਰਾਊਂਡ ਤੇ ਸਪੈਸ਼ਲੀ Garhshankar ਹਲਕੇ ਦੇ ਨਾਲ ਰਿਲੇਟਡ ਜਿੰਨੀਆਂ ਵੀ ਮੰਡੀਆਂ ਐਸੋਸੀਏਸ਼ਨਸ ਨੇ, ਆੜ੍ਹਤੀਆਂ।
ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਲੀਡਰ ਕਹਿ ਸਕਦੇ ਆ, ਮੇਰਾ ਬੜਾ ਭਰਾ ਕਹਿ ਸਕਦੇ ਆ, ਸਾਡੇ ਹਲਕੇ ਦਾ MLA ਕਹਿ ਸਕਦੇ ਆ, ਜੈ ਸਿੰਘ ਰੋੜੀ ਜੀ, ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਜਤਾਇਆ, ਮਾਣਯੋਗ ਭਗਵੰਤ ਮਾਨ ਜੀ, ਉਹਨਾਂ ਨੇ ਵਿਸ਼ਵਾਸ ਜਤਾਇਆ ਤੇ ਤੁਹਾਡੇ ਸਾਰੇ ਪਿਆਰ ਸਦਕਾ ਅੱਜ ਇਹ ਅਹੁਦਾ ਮਿਲਿਆ। ਅੱਜ ਇਹ ਮਾਣ ਨੂੰ ਬਿਆਨ ਕਰਨ ਲਈ ਮੇਰੇ ਕੋਲ ਸ਼ਬਦ ਨਹੀਂ। ਮੈਂ ਤਾਂ ਸਿਰਫ ਇੰਨਾ ਹੀ ਕਹੂੰਗਾ ਵੀ ਤੁਹਾਡਾ ਸਾਰਿਆਂ ਦੇ ਇੱਕ ਇੱਕ ਚੱਲ ਕੇ ਆਇਆ ਕਦਮ ਸਿਰ ਮੱਥੇ, ਜਿਨ੍ਹਾਂ ਆਸਾਂ ਉਮੀਦਾਂ ਨਾਲ ਤੁਸੀਂ ਮੈਨੂੰ ਇਸ ਆਸ ਤੇ, ਇਸ ਅਹੁਦੇ ਤੇ ਬਿਰਾਜਮਾਨ ਕੀਤਾ, ਤੁਹਾਡਾ ਇਹ ਵਿਸ਼ਵਾਸ, ਤੁਹਾਡਾ ਇਹ ਭਰੋਸਾ ਕਾਇਮ ਰੱਖਣ ਲਈ ਮੈਂ ਪੂਰੀ ਤਨਦੇਹੀ ਨਾਲ ਕੋਸ਼ਿਸ਼ ਕਰੂੰਗਾ। ਸਾਰਿਆਂ ਦਾ ਇੱਕ ਇੱਕ ਵਾਰੀ ਫੇਰ ਤੋਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਆਮ ਆਦਮੀ ਪਾਰਟੀ ਨੇ, ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਨੇ, ਮਾਨਯੋਗ ਭਗਵੰਤ ਮਾਨ ਜੀ ਮੁੱਖ ਮੰਤਰੀ Punjab ਜੀ ਨੇ ਇੱਕ ਆਮ ਆਦਮੀ ਦੇ ਪਾਰਟੀ ਦੇ ਵਲੰਟੀਅਰ ਤੋਂ ਸ਼ੁਰੂ ਹੋਏ ਕੰਮ ਨੂੰ, ਮੇਰੀ ਮੁਰਾਦ ਸਰਦਾਰ ਬਲਦੀਪ ਸਿੰਘ ਇਬਰਾਹਿਮਪੁਰ, ਜਿਹੜੇ ਕਿ ਪਿੰਡ ਦੇ ਦੂਜੀ ਵਾਰ ਸਰਪੰਚ ਬਣੇ ਨੇ ਔਰ ਅੱਜ Garhshankar ਦੀ ਮਾਰਕੀਟ ਕਮੇਟੀ ਦੇ ਚੇਅਰਮੈਨ ਬਣੇ ਨੇ। ਤੁਹਾਡਾ ਐਡਾ ਵੱਡਾ ਇਕੱਠ ਬਲਦੀਪ ਦੀ ਇਮਾਨਦਾਰੀ ਦੇ ਉੱਤੇ ਮੋਹਰ ਲਾਉਂਦਾ ਹੈ। ਅੱਜ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਾਡੇ ਬੀਬੀ ਕਰਮਜੀਤ ਕੌਰ ਜੀ, ਸਾਡੇ ਨਗਰ Garhshankar ਦੇ ਪ੍ਰਧਾਨ ਸਾਹਿਬ, ਸਾਡੇ ਕੌਂਸਲਰ ਸਾਹਿਬਾਨ, ਸਾਡੇ ਮਾਲਪੁਰ ਦੇ ਪ੍ਰਧਾਨ ਸਾਹਿਬ, ਉਪ ਪ੍ਰਧਾਨ ਸਾਹਿਬ, ਨਾਲ ਕੌਂਸਲਰ ਸਾਹਿਬਾਨ, ਵੱਖ-ਵੱਖ ਪਿੰਡਾਂ ਤੋਂ ਸਾਡੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਨਾਲ ਸਾਡੇ ਆਮ ਆਦਮੀ ਪਾਰਟੀ ਦੀ ਸਾਰੇ ਪਿੰਡਾਂ ਤੋਂ ਸਾਡੀ ਜਿਹੜੀ ਲੀਡਰਸ਼ਿਪ ਹੈ, ਬਹੁਤ ਵੱਡਾ ਇਕੱਠ ਜਿਹੜਾ ਅੱਜ ਤੁਸੀਂ ਕਰਕੇ ਦਿਖਾਇਆ। ਜਦੋਂ ਬਲਦੀਪ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਅਨਾਉਂਸ ਹੋਇਆ ਤਾਂ ਮੈਨੂੰ ਯਾਦ ਆਇਆ ਕਿ ਜਦੋਂ ਪਾਰਟੀ ਸ਼ੁਰੂ ਹੋਈ ਸੀ, ਮੈਂ ਤੇ ਮੇਰੇ ਬਾਕੀ ਜਿਹੜੇ ਸਾਥੀ ਆ, ਸਾਡੀ ਗਿਣਤੀ ਬਹੁਤ ਘੱਟ ਸੀ, ਅਸੀਂ 15-20 ਕੁ ਜਣੇ ਹੁੰਦੇ ਸੀ ਔਰ 20 ਦੇ ਵਿੱਚ ਬਲਦੀਪ ਜਿਹੜਾ ਆ, ਹਮੇਸ਼ਾ ਹੀ ਪਾਰਟੀ ਦਾ ਕੋਈ ਵੀ ਕੰਮ ਹੋਵੇ, ਪਹਿਲਾਂ ਕਰਨ ਨੂੰ ਤਿਆਰ ਹੁੰਦਾ ਸੀ। ਪਰ ਮੇਰੀ ਇਹ ਨਾਲ ਬੋਲਚਾਲ ਬਹੁਤ ਉਦੋਂ ਘੱਟ ਸੀ। ਉਹਦਾ ਕਾਰਨ ਸੀ ਇਹ ਗੱਲੇ ਨਹੀਂ ਕਰਦਾ, ਬੋਲਦਾ ਹੀ ਕੁਝ ਨਹੀਂ ਸੀਗਾ। ਅੱਜ ਵੀ ਮੈਨੂੰ ਲੱਗਦਾ ਕਿ ਬੋਲਦਾ ਹੁਣ ਵੀ ਬਹੁਤ ਘੱਟ ਆ, ਪਰ ਗੱਲ ਸੱਚੀ ਹੈ ਕਿ ਜਿਹੜਾ ਬੋਲਦਾ ਬਹੁਤ ਘੱਟ ਆ, ਬਹੁਤ ਉੱਪਰ ਆਉਂਦਾ। ਅੱਜ ਸਾਡਾ ਭਰਾ ਜਿਹੜਾ ਆ, ਮਾਰਕੀਟ ਕਮੇਟੀ ਦਾ ਚੇਅਰਮੈਨ ਬਣਿਆ ਔਰ ਪਾਰਟੀ ਦੇ ਵਿੱਚ ਬਹੁਤ ਉਤਾਰ ਚੜ੍ਹਾਅ ਵੀ ਆਏ, ਬਹੁਤ ਚੰਗੇ ਦਿਨ ਵੀ ਆਏ, ਕਈ ਵਾਰ ਕਈ ਤਰ੍ਹਾਂ ਦੀਆਂ ਜਿਹੜੀਆਂ ਉੱਚੀਆਂ ਨੀਵੀਆਂ ਗੱਲਾਂ ਵੀ ਆਈਆਂ, ਪਰ ਬਲਦੀਪ ਨੇ ਹਮੇਸ਼ਾ ਹੀ ਅੱਜ ਤੱਕ ਕਦੀ ਪਾਰਟੀ ਤੋਂ ਕੁਝ ਨਹੀਂ ਮੰਗਿਆ। ਮੈਂ ਆਪਣੀ ਗੱਲ ਕਰਨਾ, ਕਿਉਂਕਿ ਸਾਡੀ ਆਮ ਆਦਮੀ ਪਾਰਟੀ ਹੀ ਏਦਾਂ ਦੀ ਪਾਰਟੀ ਹੈ ਜਿਹੜੀ ਨਿਮਾਣਿਆਂ ਨੂੰ ਮਾਣ ਦੇ ਸਕਦੀ ਹੈ। ਮੈਂ ਬੂਥ ਇੰਚਾਰਜ ਤੋਂ ਕੰਮ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਪਾਰਟੀ ਨੇ ਬੂਥ ਦਾ ਪ੍ਰਧਾਨ ਲਗਾਇਆ। ਕਈ ਬੰਦੇ ਬੂਥ ਦਾ ਪ੍ਰਧਾਨ ਲੱਗਣ ਨੂੰ ਤਿਆਰ ਨਹੀਂ ਨੇ, ਪਰ ਮੈਂ ਅੱਜ ਸਟੇਜ ਤੋਂ ਉੱਤੋਂ ਗੱਲ ਕਰਦਾ ਕਿ ਜੇਕਰ ਆਮ ਆਦਮੀ ਪਾਰਟੀ ਦੇ ਵਿੱਚ ਕਦਰ ਹੈ, ਵੱਖ-ਵੱਖ ਅਹੁਦਿਆਂ ਤੇ ਸਾਰਿਆਂ ਦੀ ਕਦਰ ਆ, ਪਰ ਜੇਕਰ ਕਿਸੇ ਦੀ ਕਦਰ ਹੋਣੀ ਚਾਹੀਦੀ ਹੈ ਤਾਂ ਬੂਥ ਦੇ ਇੰਚਾਰਜ ਦੀ ਕਦਰ ਹੋਣੀ ਚਾਹੀਦੀ ਹੈ, ਜਿਹਨੇ ਝੋਲਾ ਫੜ ਕੇ ਵੋਟਾਂ ਵਾਲੇ ਦਿਨ ਤੁਹਾਡੀ ਲੜਾਈ ਲੜਨੀ ਹੈ। ਸੋ ਭਾਈ, ਜਿੰਨੇ ਵੀ ਸਾਥੀ ਨੇ, ਮੈਂ ਉਹਨਾਂ ਨੂੰ ਇੱਕ ਗੱਲ ਕਰਨੀ ਚਾਹੁੰਦਾ, ਸਾਰਿਆਂ ਦਾ ਸਤਿਕਾਰ ਹੈ, ਪਰ ਜਿਹੜਾ ਬੂਥ ਦਾ ਮੈਂਬਰ ਹੋਊ, ਜਿਹੜਾ ਬੂਥ ਦਾ ਪ੍ਰਧਾਨ ਹੋਊ, ਉਹ ਸਾਡੇ ਲਈ ਰੱਬ ਆ, ਸਾਡੇ ਲਈ ਸਭ ਤੋਂ ਉੱਪਰ ਹੋਊ। ਔਰ ਜਦੋਂ ਬੂਥ ਦੀ ਪ੍ਰਧਾਨ ਤੋਂ ਬਾਅਦ ਪਾਰਟੀ ਨੇ ਮੈਨੂੰ ਸਰਕਲ ਦਾ ਪ੍ਰਧਾਨ ਬਣਾਇਆ, ਸਰਕਲ ਦੇ ਪ੍ਰਧਾਨ ਤੋਂ ਬਾਅਦ ਲੋਕ ਸਭਾ ਦਾ ਪ੍ਰਧਾਨ ਬਣਾਇਆ, 2017 ਵਿੱਚ ਟਿਕਟ ਦਿੱਤੀ Punjab ਨੇ, ਪਾਰਟੀ ਦਾ ਉਪ ਪ੍ਰਧਾਨ ਬਣਾਇਆ। ਉਪ ਪ੍ਰਧਾਨ ਤੋਂ ਬਾਅਦ ਜਦੋਂ ਕਰੋਨਾ ਕਾਲ ਆਇਆ, NRI wing ਦਾ ਮੈਨੂੰ ਪ੍ਰਧਾਨ ਬਣਾਇਆ। 2022 ਦੇ ਵਿੱਚ ਜਦੋਂ ਟਿਕਟਾਂ ਅਨਾਉਂਸ ਹੋਈਆਂ, ਸਭ ਤੋਂ ਪਹਿਲੀ ਲਿਸਟ Garhshankar ਦੇ ਵਿੱਚ ਸਭ ਤੋਂ ਪਹਿਲਾਂ ਮਾਣ ਦਿੱਤਾ। ਪਾਰਟੀ ਨੇ ਮੁੱਖ ਬੁਲਾਰਾ ਬਣਾ ਕੇ ਵੱਖ-ਵੱਖ ਚੈਨਲ ਦੇ ਉੱਤੋਂ ਪਾਰਟੀ ਦੀ ਗੱਲ, Punjab ਦੀ ਗੱਲ ਰੱਖਣ ਦਾ ਮੌਕਾ ਦਿੱਤਾ। ਪਾਰਟੀ ਨੇ 2022 ਦੇ ਵਿੱਚ ਫੇਰ ਟਿਕਟ ਦਿੱਤੀ। Garhshankar ਦੇ ਲੋਕਾਂ ਨੇ 3 ਗੁਣਾ ਵੋਟਾਂ ਦੇ ਨਾਲ ਜਿਤਾ ਕੇ Punjab ਦੀ ਵਿਧਾਨ ਸਭਾ ਵਿੱਚ ਭੇਜਿਆ ਔਰ ਸਰਬਸੰਮਤੀ ਦੇ ਨਾਲ ਡਿਪਟੀ ਸਪੀਕਰ ਹਲਕਾ Garhshankar ਤੁਹਾਨੂੰ ਸਾਰਿਆਂ ਨੂੰ ਬਣਾ ਕੇ ਮਾਣ ਦਿੱਤਾ। ਇਹ ਪਾਰਟੀ ਦੀ ਗੱਲ।